ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਬਲਾਚੌਰ ਵਿਖੇ ਘੁੱਗੀ ਜੰਕਸ਼ਨ ਤੇ ਮੌਜੂਦ ਹੈ ਔਰ ਇੱਥੇ ਥੋੜੀ ਦੇਰ ਪਹਿਲਾਂ ਇੱਕ ਨੌਜਵਾਨ ਜਿਸ ਦਾ ਨਾਮ ਗੁਰਵਿੰਦਰ ਹੈ, ਜੋ ਚੱਕ ਫੁੱਲੂ ਤੋਂ ਹੈ, ਉਹਦਾ ਸਪਲੈਂਡਰ ਪ੍ਰੋ ਮੋਟਰਸਾਈਕਲ ਜਿਸ ਦਾ ਨੰਬਰ PB ਬੱਤੀ L ਬਤਾਲੀ ਚਾਲੀ ਇੱਥੋਂ ਚੋਰੀ ਹੋਇਆ। ਸਪਲੈਂਡਰ ਪ੍ਰੋ ਮੋਟਰਸਾਈਕਲ ਹੈ। ਦੱਸਿਆ ਜਾ ਰਿਹਾ ਕਿ ਪੰਜ ਸਵਾ ਪੰਜ ਵਜੇ ਦੇ ਕਰੀਬ ਅਣਪਛਾਤੇ ਮੂੰਹ ਢੱਕੇ ਹੋਏ ਇੱਥੇ ਦੋ ਵਿਅਕਤੀ ਆਉਂਦੇ ਆ, ਜਿਹੜੇ ਮੋਟਰਸਾਈਕਲ ਨੂੰ ਚਾਬੀ ਲਾ ਕੇ, ਮ- ਮਾਸਟਰ ਕੀ ਲਾ ਕੇ ਸਪਲੈਂਡਰ ਨੂੰ ਚੋਰੀ ਕਰਕੇ ਲੈ ਗਏ। ਔਰ ਇਹ ਗੁਰਵਿੰਦਰ ਚੱਕ ਫੁੱਲੂ ਦਾ ਨੌਜਵਾਨ ਜਿਹੜਾ ਆਪਣੀ ਸਬਵੇ ਤੋਂ ਡਿਊਟੀ ਖਤਮ ਕਰਕੇ ਜਦ ਆਪਣੀ ਚਾਬੀ ਲੈ ਕੇ ਆਇਆ ਮੋਟਰਸਾਈਕਲ ਦੀ, ਤਾਂ ਚਾਬੀ ਉਹਦੇ ਹੱਥ 'ਚ ਹੀ ਰਹਿ ਗਈ, ਲੇਕਿਨ ਮੋਟਰਸਾਈਕਲ ਪਹਿਲਾਂ ਹੀ ਕੋਈ ਚੋਰੀ ਕਰਕੇ ਇੱਥੋਂ ਜਾ ਚੁੱਕਾ ਸੀ। ਤਾਂ ਜੇਕਰ ਤੁਹਾਨੂੰ ਕਿਤੇ ਇਹ ਬਤਾਲੀ ਚਾਲੀ ਸਪਲੈਂਡਰ ਪ੍ਰੋ ਮੋਟਰਸਾਈਕਲ ਨਜ਼ਰ ਆਉਂਦਾ ਤਾਂ ਤੁਸੀਂ ਗੁਰਵਿੰਦਰ ਦੀ ਹੈਲਪ ਕਰਨ ਲਈ ਸਾਨੂੰ ਕਾਲ ਕਰਕੇ ਦੱਸ ਸਕਦੇ ਹੋ। ਲੇਕਿਨ ਇੱਕ ਚੀਜ਼ ਹੋਰ ਮੈਂ ਜਿਹੜੀ ਜ਼ਰੂਰ ਤੁਹਾਨੂੰ ਦੱਸਣੀ ਚਾਹੁੰਦਾ, ਜਿਹੜੀ ਗੱਲ ਹੀ ਤੁਹਾਨੂੰ ਸੁਚੇਤ ਕਰਨਾ ਚਾਹੁੰਦਾ ਕਿ ਘੁੱਗੀ ਜੰਕਸ਼ਨ ਵਿਖੇ ਆ ਜਿੰਨੇ ਸਟੋਰਸ ਨੇ, ਆਊਟਲੈਟ ਨੇ, ਇਹਨਾਂ ਦੇ ਬਾਹਰ ਇਹਨਾਂ ਦੇ ਆਪਣੇ ਕੈਮਰੇ ਲੱਗੇ, ਜਿਹੜੇ ਇਹਨਾਂ ਦੇ ਫਸਾਡ, ਇਹਨਾਂ ਦੇ ਫਰੰਟ ਜਿਹੜੀ ਪੋਜੀਸ਼ਨ ਹੈ ਉਹਨੂੰ ਹੀ ਕਵਰ ਕਰਦੇ ਆ। ਲੇਕਿਨ ਉਹ ਜਿਵੇਂ ਉੱਥੇ ਖਾਲੀ ਜਗ੍ਹਾ ਹੈ ਸਕੈਚਰ ਦੇ ਨਾਲ, ਉਹ ਜਿੱਥੇ ਪਾਣੀ ਦਾ ਤੁਸੀਂ ਫੁਹਾਰਾ ਦੇਖ ਸਕਦੇ ਹੋ, ਉੱਥੇ ਕੋਈ ਕੈਮਰਾ ਨਹੀਂ। ਆਲੇ ਦੁਆਲੇ ਘੁੱਗੀ ਜੰਕਸ਼ਨ ਦੇ ਕਹਿੰਦੇ ਕੈਮਰੇ ਚੱਲਦੇ ਨਹੀਂ ਪਏ, ਇਸ ਕਰਕੇ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਤਾਂ ਆਊਟਲੈਟਸ ਦੇ ਬਾਹਰ ਅ, ਜਿਹੜੇ ਕੈਮਰੇ ਸਿਰਫ ਉਹਨਾਂ ਨੇ ਆਪਣਾ ਹੀ ਫਰੰਟ ਕਵਰ ਕੀਤਾ, ਜਿੱਥੇ ਉਹਨਾਂ ਦੇ ਸ਼ਟਰ ਸ਼ੁਟਰ ਲੱਗਦੇ ਜਾਂ ਮੇਨ ਹੈਗਾ ਐਂਟਰੀ, ਉਹੀ ਉਹਨਾਂ ਨੇ ਕਵਰ ਕੀਤੀ ਹੈ। ਬਾਕੀ ਆਲੇ ਦੁਆਲੇ ਤੁਸੀਂ ਆਪਣੇ ਸਮਾਨ ਦੇ ਆਪ ਜ਼ਿੰਮੇਵਾਰੀ ਕਰ।